ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਮੈਂ ਪਰਮਿੰਦਰਜੀਤ ਸਿੰਘ, ਤੁਸੀਂ ਵੇਖ ਰਹੇ ਹੋ Bakhtaur Dhillon YouTube channel, ਨਾਲ Facebook ਤੇ Instagram। ਆਪਾਂ ਢਿੱਲੋਂ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਰੋਜ਼ ਦੀ ਤਰ੍ਹਾਂ ਖਬਰਾਂ ਚੋਂ ਖਬਰ ਲੈ ਕੇ ਹਾਜ਼ਰ ਨੇ ਮੇਰੇ ਨਾਲ ਨੇ Bakhtaur Dhillon ਜੀ, ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਇਹ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਤਲਬ ਕੀਤਾ ਹੈ ਪੱਚੀ ਨਵੰਬਰ ਨੂੰ, ਕੀ ਮਾਮਲਾ ਹੈ, ਕੀ ਗੱਲਬਾਤ ਹੈ, ਕੀ ਕਹਾਣੀ ਹੈ, ਕਿਉਂ ਕੀਤਾ, ਕਾਰਨ ਉਹ ਸਾਡੇ ਦਰਸ਼ਕਾਂ ਦੇ ਰੂਬਰੂ ਦੱਸੋ ਜੀ।
ਪਰਵਿੰਦਰ ਜੀ, ਗੱਲ ਇਹ ਹੈ ਕਿ ਡੀਜੀਪੀ ਸਾਹਿਬ ਨੂੰ ਕਿਉਂ ਤਲਬ ਕੀਤਾ ਤੇ ਜਦੋਂ ਮੈਂ ਦੱਸਣ ਦੀ ਕੋਸ਼ਿਸ਼ ਕਰੂੰਗਾ ਤਾਂ ਉਹਨਾਂ ਨਾਲ ਦੀ ਨਾਲ ਹੀ ਫਿਰ ਸਾਡੇ ਕੁਝ ਲੋਕਾਂ ਦਾ, ਸਾਡੇ ਕੁਝ ਮਿੱਤਰ ਪਿਆਰਿਆਂ ਦਾ ਜਿਹੜੇ ਸਾਨੂੰ ਦੇਖਦੇ ਹੈ, ਉਹ ਚਾਹੇ YouTube ਤੇ ਦੇਖਦੇ ਆ, ਚਾਹੇ Instagram ਤੇ ਦੇਖਦੇ ਆ ਤੇ ਚਾਹੇ Facebook ਦੇ ਉੱਤੇ, ਉਹ ਸਾਡੇ ਨਾਲ ਹਮਦਰਦੀ ਰੱਖਦੇ ਆ। ਬੜੇ ਵਧੀਆ ਮਿੱਤਰ ਪਿਆਰੇ ਆ, ਸਾਰਿਆਂ ਨਾਲ ਸਾਡਾ ਬਹੁਤ ਵਧੀਆ ਨਿੱਘਾ ਜਿਹੜਾ ਹੈਗਾ ਸਨੇਹ ਹੈ।
ਬਿਲਕੁਲ ਬਿਲਕੁਲ।
ਉਹ ਵਾਰ-ਵਾਰ ਇਹ ਗੱਲ ਕਹਿੰਦੇ ਆ ਵੀ ਯਾਰ ਤੁਸੀਂ ਅਕਾਲੀ ਦਲ ਦੀ ਨਾ ਤਰਫਦਾਰੀ ਕਰਦੇ ਹੋ।
ਤਰਫਦਾਰੀ ਕਰਦੇ ਹੋ, ਕਮੈਂਟ ਕਰਦੇ, ਬਿਲਕੁਲ ਬਿਲਕੁਲ
ਇਹ ਮਤਲਬ ਕਮੈਂਟਾਂ ਕਮੈਂਟਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਇਤਰਾਜ਼ ਹੈ। ਹੁਣ ਸਵਾਲ ਇਹ ਕਿ ਜਿਹੜੀ ਆਪਾਂ ਅੱਜ ਵਾਲੀ ਖਬਰ ਕਰਾਂਗੇ, ਖਬਰ ਇਹ ਵੀ ਅਕਾਲੀ ਦਲ ਨਾਲ ਸੰਬੰਧਿਤ ਹੈ।
ਬਿਲਕੁਲ
ਅਸੀਂ ਹੁਣ ਪੱਤਰਕਾਰਾਂ ਪੱਤਰਕਾਰਾਂ ਦਾ ਮਤਲਬ ਕੋਈ ਧੜਾ ਨਹੀਂ,
ਬਿਲਕੁਲ ਜੀ,
ਧੜਾ ਮਤਲਬ ਜੇ ਹੁੰਦਾ ਤਾਂ ਧੜਾ ਸਾਡਾ ਇਹ ਹੁੰਦਾ ਕਿ ਉਹ ਜਿਵੇਂ ਕਿਹਾ ਸੀ ਨਾ, ਕਿਸੇ ਨੇ ਪੁੱਛਿਆ ਸੀ ਕਿ ਦਰਸ਼ਨ ਸਿੰਘ ਮਾਸਟਰ ਹੁੰਦੇ ਸੀ, ਉਹਨਾਂ ਨੂੰ ਜਿਹੜਾ ਇਹ ਗੱਲ ਆਉਂਦੀ ਸੀ ਕਿ ਤੁਹਾਡਾ ਧੜਾ ਕੀ ਹੈ, ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਕਲਮ ਕਦੇ ਨਿਰਪੱਖ ਨਹੀਂ ਹੁੰਦੀ, ਕਲਮ ਦਾ ਵੀ ਇੱਕ ਧੜਾ ਹੁੰਦਾ।
ਜੀ, ਬਿਲਕੁਲ, ਤੁਹਾਡਾ ਬਿਲਕੁਲ
ਧੜਾ ਸਾਡਾ ਵੀ, ਸਾਡਾ ਧੜਾ ਇਹ ਹੈ ਕਿ ਜਿਹੜੇ ਆਪੋਜੀਸ਼ਨ ਵਾਲੇ ਲੋਕ ਹੈ, ਜਿਨ੍ਹਾਂ ਦੀ ਕੋਈ ਗੱਲ ਨਹੀਂ ਸੁਣਦਾ ਸੀ ਉਹਨਾਂ ਦੀ ਗੱਲ ਕਰਦੇ, ਜਿਹੜੇ ਦੱਬੇ ਕੁਚਲੇ ਲੋਕ ਹੈ, ਜਿਨ੍ਹਾਂ ਦੇ ਨਾਲ ਧੱਕੇ ਤੇ ਜ਼ਿਆਦਤੀਆਂ ਹੁੰਦੀਆਂ ਸੀ ਉਹਦੇ ਨਾਲ ਵੀ ਖੜਦੇ ਆ।
ਉਹਨਾਂ ਦੀ ਵੀ ਸੁਣਦੇ ਆ, ਬਿਲਕੁਲ। ਕੋਈ ਖੜਦਾ ਨਹੀਂ, ਉਹਨਾਂ ਨਾਲ ਵੀ ਖੜਦੇ ਆ,
ਅਸੀਂ ਸਾਰਾ ਕੁਝ ਉਹ ਕਰਦੇ ਹਾਂ, ਲੇਕਿਨ ਜਿਹੜੀਆਂ ਖਬਰਾਂ ਇਸ ਵੇਲੇ ਮੇਨ ਖਬਰਾਂ ਬਣੀਆਂ ਹੁੰਦੀਆਂ, ਜੇ ਅਸੀਂ ਉਹਨਾਂ ਖਬਰਾਂ ਨੂੰ ਨਾ ਲੋਕ ਸਾਡੇ ਦਰਸ਼ਕਾਂ ਦੇ ਸਾਹਮਣੇ ਤੇ ਸਾਡੇ ਸੁਣਨ ਵਾਲਿਆਂ ਦੇ ਸਾਹਮਣੇ ਪੇਸ਼ ਕਰਾਂਗੇ ਤਾਂ ਫਿਰ ਇੱਕ ਹੋਰ ਜਿਹੜੇ ਲੋਕ ਉਹਨਾਂ ਦੇ ਹਮਦਰਦ ਆ ਉਹ ਕਹਿਣਗੇ ਜੀ ਤੁਸੀਂ ਤਾਂ ਬਿਲਕੁਲ ਤਾਂ ਇੱਕ ਤਰਫਾ ਕਰਦੇ ਹੋ, ਤੁਸੀਂ ਉਹਨਾਂ ਦੇ ਖਿਲਾਫ ਚੱਲਦੇ ਹੋ।
ਉਜਾਗਰ ਕਰੀਏ, ਬਿਲਕੁਲ ਬਿਲਕੁਲ ਜੀ,
ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਿਹੜੀ ਹੈ ਅਕਾਲੀ ਦਲ ਨੇ ਬਹੁਤ ਵੱਡੇ ਗੁਨਾਹ ਕੀਤੇ ਹੈ, ਉਹਨਾਂ ਗੁਨਾਹਾਂ ਦੀ ਸਜ਼ਾ ਵੀ ਉਹ ਭੁਗਤ ਰਹੇ ਤੇ ਭੁਗਤੀ ਪਤਾ ਨਹੀਂ ਤੇ ਕਿੰਨੀ ਦੇਰ ਤੱਕ ਜਾਣਗੇ।
ਜਾਣਗੇ,
ਪਰ ਜੇ ਅਕਾਲੀ ਦਲ ਦੀ ਕੋਈ ਪ੍ਰਾਪਤੀ ਹੈ ਸਾਨੂੰ ਗੱਲ ਕਰਨੀ ਪੈਣੀ ਹੈ, ਕਿਉਂਕਿ ਅਸੀਂ ਪੱਤਰਕਾਰ ਹਾਂ।
ਕਰਨੀ ਪੈਣੀ ਹੈ, ਬਿਲਕੁਲ
ਪੱਤਰਕਾਰ ਜੇ ਅਸੀਂ ਨਿਰਪੱਖਤਾ ਨਾਲ ਉਹਨਾਂ ਦੀ ਗੱਲ ਨਾ ਕਰਾਂਗੇ, ਕੱਲ੍ਹ ਉਹਨਾਂ ਨੂੰ ਕ੍ਰਿਟੀਸਾਈਜ਼ ਕਿਵੇਂ ਕਰਾਂਗੇ?
ਬਿਲਕੁਲ ਬਿਲਕੁਲ ਜੀ,
ਮੰਨ ਲਓ ਵੀ ਅੱਜ ਅਸੀਂ ਉਹਨਾਂ ਨੂੰ ਕ੍ਰਿਟੀਸਾਈਜ਼ ਹੀ ਕਰੀ ਜਾਂਦੇ ਹਾਂ ਤਾਂ ਫਿਰ ਸਾਡੇ ਬਾਰੇ ਦੂਜੇ ਉਹਨਾਂ ਦੀ ਸੋਚ ਵਾਲੇ ਬੰਦੇ ਕਹਿਣਗੇ ਵੀ ਇਹਨਾਂ ਨੇ ਤਾਂ ਕ੍ਰਿਟੀਸਾਈਜ਼ ਕਰਨਾ ਹੀ ਕਰਨਾ।
ਕਰਨਾ ਹੀ ਕਰਨਾ ਹੈ।
ਮੰਨ ਲਓ ਅੱਜ ਅਸੀਂ ਉਹਨਾਂ ਦੀ ਚੰਗੀ ਗੱਲ ਨੂੰ ਪੇਸ਼ ਕਰਦੇ ਹਾਂ, ਕੱਲ੍ਹ ਨੂੰ ਜਦੋਂ ਅਸੀਂ ਉਹਨਾਂ ਦੀ ਕ੍ਰਿਟਿਸਿਜ਼ਮ ਕ੍ਰਿਟਿਸਿਜ਼ਮ ਕਰਾਂਗੇ ਉਹਨਾਂ ਦੀ ਮਾੜੀ ਗੱਲ ਨੂੰ, ਤਾਂ ਉਸ ਵੇਲੇ ਫਿਰ ਇਹ ਗੱਲ ਆਊ ਵੀ ਯਾਰ ਹਾਂ ਠੀਕ ਹੈ ਗੱਲ ਤੇ ਇਹ ਉਦੋਂ ਹੱਕ ਸੀ, ਅੱਜ ਇਹ ਖਿਲਾਫ ਹੈ।
ਲੋਕ ਪੇਸ਼ ਕਰਦੇ ਆ, ਬਿਲਕੁਲ। ਮਾੜੀ ਹੋਈ ਤਾਂ ਆਪਾਂ ਉਹ ਵੀ ਕਰਾਂਗੇ, ਹਾਂ ਇਹ ਨਾ ਖਾਵਲਾ,
ਹੱਕ ਦੇ ਵਿੱਚ ਅਸੀਂ ਉਹਨਾਂ ਦੀ ਪੋਲਿਟਿਕਸ ਦੇ ਬਿਲਕੁਲ ਹੱਕ 'ਚ, ਅਸੀਂ ਇਸ ਗੱਲ ਦੇ ਹੱਕ ਨਹੀਂ ਕਿ ਅਸੀਂ ਉਹਨਾਂ ਨੂੰ ਹਕੂਮਤ ਦੇਣੀ ਹੈ।
ਬਿਲਕੁਲ ਜੀ,
ਜੇ ਸਾਡੇ ਇੰਨੇ ਪਾਸਾ ਰੋਗ ਰੋਗ ਹੋਵੇ ਅਸੀਂ ਹਕੂਮਤ ਦੇਣੀ ਹੈ ਤਾਂ ਫਿਰ ਆਪਾਂ ਭਕਾਈ ਕਿਉਂ ਕਰੀਏ, ਹਕੂਮਤ ਤੇ ਤੁਸੀਂ ਆਪ ਹੀ ਬੈਠ ਸਕਦੇ ਸੀ।
ਤੇ ਬਿਲਕੁਲ ਜੀ, ਆਪ ਦੇ ਵਾਹ, ਬਿਲਕੁਲ ਬਿਲਕੁਲ ਬਿਲਕੁਲ
ਸੋ ਅੱਜ ਵਾਲੀ ਜਿਹੜੀ ਖਬਰ ਹੈ ਇਹ ਵੀ ਅਕਾਲੀ ਦਲ ਨਾਲ ਸੰਬੰਧਿਤ।
ਜੀ।
ਅਸਲ 'ਚ ਤਰਨ ਤਾਰਨ ਦੀ ਜਿਹੜੀ ਜਿਮਨੀ ਚੋਣ ਸੀ ਨਾ, ਜਿਮਨੀ ਚੋਣ ਹੋਣ ਤੋਂ ਪਹਿਲਾਂ ਜਦੋਂ ਕੰਪੇਨ ਚੱਲਦੀ ਸੀ, ਉਸ ਵੇਲੇ ਅਕਾਲੀ ਦਲ ਨੇ ਕਾਫੀ ਸਾਰੀਆਂ ਸ਼ਿਕਾਇਤਾਂ ਕੀਤੀਆਂ ਸੀ। ਵਾਰ-ਵਾਰ ਸ਼ਿਕਾਇਤ ਹੁੰਦੀ ਸੀ ਕਿ ਜਿਹੜਾ ਤਰਨ ਤਾਰਨ ਦਾ ਪ੍ਰਸ਼ਾਸਨ ਹੈ ਉਹ ਨਿਰਪੱਖਤਾ ਨਾਲ ਕੰਮ ਨਹੀਂ ਕਰਦਾ। ਇਹਦੇ ਸੰਬੰਧ ਵਿੱਚ ਅਕਾਲੀ ਦਲ ਨੇ ਉੱਥੇ ਇੱਕ ਧਰਨਾ ਵੀ ਲਾਇਆ ਸੀ। ਉਸ ਧਰਨੇ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਉੱਥੋਂ ਦੀ ਐਸਐਸਪੀ ਮੈਡਮ ਰਵਜੋਤ ਕੌਰ ਗਰੇਵਾਲ ਨੂੰ ਜਿਹੜਾ ਹੈਗਾ ਉਲਾਂਭਾ ਵੀ ਦਿੱਤਾ ਸੀ ਕਿ ਮੈਡਮ, ਤੁਸੀਂ ਇੱਕ ਧਿਰ ਬਣ ਕੇ ਕੰਮ ਕਰਦੇ ਹੋ, ਤੁਸੀਂ ਪੁਲਿਸ ਅਫਸਰਾਂ ਵਾਂਗੂ ਕੰਮ ਨਹੀਂ ਕਰਦੇ। ਔਰ ਉਹਦੇ ਵਿੱਚ ਮਿੱਠੀ ਜਿਹੀ ਧਮਕੀ ਵੀ ਸੀ। ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ ਕਿ ਹਰਚਰਨ ਸਿੰਘ ਭੁੱਲਰ ਡੀਆਈਜੀ ਸਾਹਿਬ ਨਾਲ ਅੱਜ ਕੱਲ੍ਹ ਕੀ ਹੋ ਰਹੀ ਹੈ, ਇਹ ਦੇਖ ਲਓ।
ਬਿਲਕੁਲ
ਕਾਨੂੰਨ ਜਿਹੜਾ ਹੈਗਾ, ਕਾਨੂੰਨ ਫਿਰ ਆਪਣੇ ਰਾਹ ਅਖਤਿਆਰ ਕਰਦਾ ਹੈ ਔਰ ਕਾਨੂੰਨ ਕਿਸੇ ਵੀ ਹੱਦ ਤੱਕ ਜਾ ਸਕਦਾ।
ਕਰਦਾ,
ਕੱਲ ਫਿਰ ਕੱਲ ਫਿਰ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਝਬਾਲ ਗਿਆ। ਝਬਾਲ ਜਾ ਕੇ ਉੱਥੇ ਉਹਨੇ ਫਿਰ ਕਿਹਾ ਕਿ ਜਿਨ੍ਹਾਂ ਅਫਸਰਾਂ ਨੇ ਜ਼ਿਆਦਤੀ ਕੀਤੀ ਹੈ, ਖਾਸ ਕਰਕੇ ਉਹਨਾਂ ਨੇ ਦੋ ਤਿੰਨ ਬੰਦਿਆਂ ਦੇ ਨਾਮ ਹੀ ਲਏ, ਉਹਨਾਂ ਬੰਦਿਆਂ ਨੂੰ ਅਸੀਂ ਜਿਹੜਾ ਹੈਗਾ ਟਾਰਗੇਟ ਕਰਾਂਗੇ, ਸਾਡੀ ਸਰਕਾਰ ਆਊਗੀ ਤਾਂ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਨਾ ਲਏ, ਬਿਲਕੁਲ।
ਇਹ ਗੱਲ ਉਹਨਾਂ ਨੇ ਕਹੀ ਹੈ।
ਕਹੀਏ।
ਸਰਕਾਰ ਆਉਣੀ ਹੈ ਨਹੀਂ ਆਉਣੀ ਹੈ ਸਾਨੂੰ ਨਹੀਂ ਇਸ ਗੱਲ ਦਾ ਪਤਾ, ਪਰ ਉਹਨਾਂ ਨੇ ਇਹ ਦਾਅਵਾ ਕੀਤਾ।
ਉਹ ਬਾਅਦ ਦੀਆਂ ਗੱਲਾਂ ਜੀ, ਉਹ ਬਾਅਦ ਦੀਆਂ
ਤਾਂ ਇੱਥੇ ਜਦੋਂ ਮੈਡਮ ਰਵਜੋਤ ਕੌਰ ਦਾ ਨਜ਼ਰੀਆ, ਜੋ ਅਕਾਲੀ ਦਲ ਦੀ ਸ਼ਿਕਾਇਤ ਹੈ ਵੀ ਉਹ ਵੀ ਰਿਹਾ, ਉਹ ਰੂਲਿੰਗ ਪਾਰਟੀ ਦੀ ਮਦਦ ਕਰਦੇ ਸੀ। ਦੇਖੋ, ਪ੍ਰਸ਼ਾਸਨ ਜਿਹੜਾ ਰੂਲਿੰਗ ਪਾਰਟੀ ਦੀ ਮਦਦ ਹਮੇਸ਼ਾ ਕਰਦਾ ਹੁੰਦਾ, ਪਰ ਉਹ ਇੰਨੀ ਕੁ ਮਦਦ ਕਰਦਾ ਹੁੰਦਾ, ਜਿਹੜੇ ਸਿਆਣੇ ਅਫਸਰ ਹੁੰਦੇ ਆ ਕਿ ਉਹ ਆਟੇ 'ਚ ਨਮਕ ਪਾ ਦਿੰਦੇ, ਪਰ ਨਮਕ ਦੇ ਵਿੱਚ ਜੇ ਆਟਾ ਪਾਵਾਂਗੇ ਤਾਂ ਉਹ ਗੱਲ ਬਣਦੀ।
ਪਾ ਦਿੰਦੇ, ਆਟਾ ਮੈਂ ਗੱਲ ਨਹੀਂ ਨੇ
ਉਹ ਜਦੋਂ ਨਮਕ 'ਚ ਆਟਾ ਪੈ ਜੇ ਤਾਂ ਇਹ ਬਰਦਾਸ਼ਤ ਕਰ ਲੈਂਦੇ। ਜਦੋਂ ਅਕਾਲੀਆਂ ਦਾ ਰਾਜ ਹੁੰਦਾ ਸੀ ਧੱਕੇ ਵੀ ਕਰਦੇ ਰਹੇ।
ਇਹ ਵੀ ਕਰਦੇ ਰਹੇ,
ਅਸੀਂ ਦੇਖਿਆ ਜਦੋਂ ਕਾਂਗਰਸ ਦਾ ਰਾਜ ਕਰਦਾ ਆਉਂਦਾ ਹੁੰਦਾ ਸੀ ਧੱਕੇ ਉਹ ਵੀ ਕਰਦੇ ਹੁੰਦੇ ਸੀ, ਇਹ ਸਾਰੇ ਕਰਦੇ ਹੁੰਦੇ ਸੀ।
ਇੱਕ ਧੱਕੇ ਉਹਨਾਂ ਨੇ ਵੀ ਕੀਤੇ
ਪਰ ਜਦੋਂ ਹੱਦਾਂ ਬੰਨੇ ਟੱਪ ਜਾਵੇ ਕੋਈ ਤੇ ਫਿਰ ਉਹਦੀਆਂ ਸ਼ਿਕਾਇਤਾਂ ਵੀ ਹੁੰਦੀਆਂ।
ਹੁੰਦੇ।
ਸੋ ਅਕਾਲੀ ਦਲਾਂ ਨੇ ਚੋਣ ਕਮਿਸ਼ਨ ਦੇ ਕੋਲੇ ਕੰਪਲੇਂਟ ਕੀਤੀ ਕਿ ਤਰਨ ਤਾਰਨ ਤੇ ਆਲੇ ਦੁਆਲੇ ਦੇ ਇਲਾਕੇ ਆ ਜਿਹੜੇ, ਉੱਥੇ ਸਾਡੇ ਵਰਕਰਾਂ ਦੇ ਖਿਲਾਫ ਝੂਠੇ ਮੁਕੱਦਮੇ ਦਰਜ ਕੀਤੇ ਆ। ਇਸ ਸਬੰਧ ਵਿੱਚ ਚੀਫ ਇਲੈਕਸ਼ਨ ਆਫਿਸ ਨੇ, ਜਿਹੜਾ ਦਿੱਲੀ ਵਾਲਾ ਹੈ, ਉਹਨਾਂ ਨੇ ਪੰਜਾਬ ਦੇ ਇਲੈਕਟੋਰਲ ਆਫੀਸਰ ਆ ਜਿਹੜੇ ਮਿਸਟਰ ਸੀ ਸਿਬਲ, ਉਹਨਾਂ ਨੂੰ ਕਿਹਾ ਕਿ ਇਸ ਸਬੰਧ ਵਿੱਚ ਤੁਸੀਂ ਜਿਹੜੀ ਹੈਗੀ ਕਾਰਵਾਈ ਕਰੋ।
ਦਿੱਲੀ ਵਾਲੇ ਜੀ
ਤਾਂ ਜਿਹੜੇ ਚੀਫ ਚੀਫ ਇਲੈਕਟੋਰਲ ਆਫੀਸਰ ਹੈ ਪੰਜਾਬ ਦੇ ਸੀ ਸਿਬਲ, ਇਹਨਾਂ ਨੇ ਫਿਰੋਜ਼ਪੁਰ ਰੇਂਜ ਦੇ ਡੀਆਈਜੀ ਸਾਹਿਬ ਜਿਹੜੇ ਹੈਗੇ ਆ ਹਰਮਨਵੀਰ ਸਿੰਘ, ਉਹਨਾਂ ਨੂੰ, ਗਿੱਲ ਸਾਹਿਬ ਨੂੰ ਇਹਨਾਂ ਨੇ ਕਿਹਾ ਵੀ ਇਹਦੇ ਬਾਰੇ ਤੁਸੀਂ ਗੱਲ ਕਰਕੇ ਦੱਸੋ।
ਗਿੱਲ,
ਹਰਮਨਵੀਰ ਸਿੰਘ ਹੋਰਾਂ ਨੇ ਇੱਕ ਜਿਹੜੀ ਹੈਗੀ ਰਿਪੋਰਟ ਭੇਜਤੀ। ਉਹਨਾਂ ਨੇ ਕਿਹਾ ਕਿ ਡਾਕਟਰ ਰਵਜੋਤ ਕੌਰ ਜੋ ਕਰ ਰਹੀ ਹੈ ਉਹ ਪੈਂਡਿੰਗ ਮਾਮਲਿਆਂ 'ਚ ਕੁਝ ਗ੍ਰਿਫਤਾਰੀਆਂ ਹੋਈਆਂ, ਜਾਂਚਾਂ ਕਰ ਰਹੀ ਹੈ, ਠੀਕ ਹੈ, ਜਾਇਜ਼ ਹੈ ਉਹ। ਤਾਂ ਇਹਦੇ ਤੇ ਫਿਰ ਉਹਨਾਂ ਨੇ ਕਿਹਾ ਕਿ ਡੀਆਈਜੀ ਆਪਣਾ ਡੀਜੀਪੀ ਸਾਹਿਬ ਨੂੰ ਪੁੱਛੋ। ਫਿਰ ਡੀਜੀਪੀ ਸਾਹਿਬ ਨੂੰ ਪੁੱਛਿਆ ਗਿਆ।
ਬਿਲਕੁਲ
ਡੀਜੀਪੀ ਸਾਹਿਬ ਨੇ ਚੋਣ ਕਮਿਸ਼ਨ ਦੀ ਉਸ ਰਿਕੁਐਸਟ ਦੇ ਉੱਤੇ ਜਾਂ ਹਦਾਇਤ ਦੇ ਉੱਤੇ ਡੀਜੀਪੀ ਸਪੈਸ਼ਲ ਮਿਸਟਰ ਰਾਮ ਸਿੰਘ ਹੋਰਾਂ ਦੀ ਡਿਊਟੀ ਲਾਤੀ ਕਿ ਤੁਸੀਂ ਇਹਦੀ ਪੜਤਾਲ ਕਰੋ।
ਪੜਤਾਲ ਕਰ ਲਓ।
ਉਹ ਰਾਮ ਸਿੰਘ ਹੋਰਾਂ ਨੇ ਜਿਹੜੀ ਪੜਤਾਲ ਕਰਕੇ ਜਿਹੜੀ ਰਿਪੋਰਟ ਦਿੱਤੀ ਹੈ, ਚੌਦਾਂ ਨਵੰਬਰ ਨੂੰ ਤਾਂ ਰਿਜ਼ਲਟ ਆਉਂਦਾ ਹੈ, ਤੇਰਾਂ ਨਵੰਬਰ ਨੂੰ ਡੀਜੀਪੀ ਸਾਹਿਬ ਨੇ ਉਹ ਜਵਾਬ ਬਣਾ ਕੇ ਆਪਣਾ ਭੇਜਤਾ ਚੋਣ ਕਮਿਸ਼ਨ।
ਬਿਲਕੁਲ ਜੀ।
ਚੋਣ ਕਮਿਸ਼ਨ ਨੇ ਉਸ ਜਵਾਬ ਨੂੰ ਜਿਹੜਾ ਹੈਗਾ ਵਾਚਿਆ, ਉਹਦੀ ਸਮੀਖਿਆ ਕੀਤੀ। ਸਮੀਖਿਆ ਕਰਨ ਤੋਂ ਬਾਅਦ ਸ਼ਾਇਦ ਚੋਣ ਕਮਿਸ਼ਨ ਨੂੰ ਕੁਝ ਸਵਾਲ ਖੜੇ ਹੋਏ ਉਹਨਾਂ ਦੇ ਦਿਮਾਗ 'ਚ, ਉਹਨਾਂ ਨੂੰ ਉਹ ਲੱਗਦਾ ਕਿ ਜਿਹੜਾ ਜਵਾਬ ਠੀਕ ਨਹੀਂ, ਤੇ ਉਹਨਾਂ ਨੇ ਹੁਣ ਇਲੈਕਸ਼ਨ ਚੀਫ ਇਲੈਕਸ਼ਨ ਕਮਿਸ਼ਨਰ ਨੇ ਜਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਨੂੰ ਬੁਲਾ ਲਿਆ ਕਿ ਜੀ ਤੁਸੀਂ ਪੱਚੀ ਨਵੰਬਰ ਨੂੰ ਆਓ ਤੇ ਆ ਕੇ ਤੁਹਾਥੋਂ ਅਸੀਂ ਸਵਾਲ ਪੁੱਛਾਂਗੇ, ਸਵਾਲਾਂ ਦੇ ਜਵਾਬ।
ਜਵਾਬ ਦਿਓ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਭਾਵੇਂ ਮਿਸਟਰ ਰਾਮ ਸਿੰਘ ਹੋਰਾਂ ਨੇ ਕਲੀਨ ਚਿੱਟ ਦਿੱਤੀ ਹੋਵੇ, ਸਾਨੂੰ ਨਹੀਂ ਪਤਾ ਕੀ ਦਿੱਤਾ ਇਹਨਾਂ ਨੇ, ਕਲੀਨ ਚਿੱਟ ਦੇਤੀ ਹੋਵੇ, ਕੋਈ ਐਸੀ ਗੱਲ ਕੀਤੀ ਨਹੀਂ ਤਾਂ ਹੀ ਬੁਲਾਇਆ ਉਹਨਾਂ ਨੇ, ਨਹੀਂ ਤਾਂ ਬੁਲਾਉਣ ਦਾ ਮਤਲਬ ਹੀ ਕੋਈ ਨਹੀਂ।
ਤਾਈਓ ਬੁਲਾਇਆ, ਬਿਲਕੁਲ ਜੀ, ਮਤਲਬ
ਪਰ ਇਹਦੇ ਨਾਲ ਨਾਲ ਇੱਕ ਉੜੀਸਾ ਕਾਡਰ ਦੀ ਆਈਪੀਐਸ ਆਫੀਸਰ ਹੈ, ਐਸ ਸ਼ਾਈਨੀ, ਸ਼ਾਈਨੀ ਐਸ ਉਹਦਾ ਨਾਮ ਹੈ।
ਜੀ ਜੀ
ਉਹ ਇੱਥੇ ਇਲੈਕਸ਼ਨ ਕਮਿਸ਼ਨ ਨੇ ਅਬਜ਼ਰਵਰ ਲਾਈ ਸੀ, ਪੁਲਿਸ ਪੁਲਿਸ ਅਬਜ਼ਰਵਰ।
ਅਬਜ਼ਰਵਰ, ਠੀਕ ਹੈ ਜੀ
ਆਪਾਂ ਜਾਣਦੇ ਕਿ ਜਦੋਂ ਇਲੈਕਸ਼ਨ ਹੁੰਦੀ ਹੈ ਨਾ, ਤਿੰਨ ਕਿਸਮ ਦੇ ਅਬਜ਼ਰਵਰ ਆਉਂਦੇ ਹੁੰਦੇ।
ਜੀ
ਇੱਕ ਖਰਚੇ ਵਾਲੇ ਅਬਜ਼ਰਵਰ ਆਉਂਦੇ ਹੁੰਦੇ ਜਿਹੜੇ I R S ਅਫਸਰ ਹੈ, ਕਿ ਕੋਈ ਕੈਂਡੀਡੇਟ ਜਿਹੜੀ ਮਿਥੀ ਹੋਈ ਲਿਮਟ ਹੈ ਲਿਮਟ ਹੈ ਉਸ ਲਿਮਟ ਤੋਂ ਜ਼ਿਆਦਾ ਖਰਚਾ ਤਾਂ ਨਹੀਂ ਕਰਦਾ।
ਜੀ ਰਾਸ਼ੀ ਹੈ ਲਿਮਟ, ਪੈ ਖਰਚਾ ਤਾਂ ਨਹੀਂ
ਤੁਸੀਂ ਰੋਜ਼ ਦੀ ਰੋਜ਼ ਰਿਪੋਰਟ ਦੇਣੀ ਹੈ, ਜੇ ਕੋਈ ਜ਼ਿਆਦਾ ਖਰਚਾ ਕਰਦਾ ਤਾਂ ਫਿਰ ਉਹਦੇ ਖਿਲਾਫ ਕਾਰਵਾਈ ਹੁੰਦੀ ਹੈ।
ਕਰਨਾ।
ਕਈ ਵਾਰੀ ਬੰਦੇ ਦੀ ਇਲੈਕਸ਼ਨ ਵੀ ਕੈਂਸਲ ਹੋ ਜਾਂਦੀ ਹੈ ਜੇ ਉਹ ਜਿੱਤ ਜਾਂਦਾ, ਪਟੀਸ਼ਨਾਂ ਦੇ ਵਿੱਚ ਆ ਜਾਂਦੀ ਹੈ ਇਹਦੇ ਵਿੱਚ।
ਬਿਲਕੁਲ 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 ਸਹੀ।
ਉਹ ਹੈ ਇੱਕ ਹੁੰਦੇ ਹੈ ਜਿਨ੍ਹਾਂ ਦੇ ਸਮੁੱਚੇ ਪ੍ਰਸ਼ਾਸਨ ਦੀ ਵੇਖਣੀ ਹੁੰਦੀ ਹੈ ਕਾਰਗੁਜ਼ਾਰੀ ਕਿ ਪ੍ਰਸ਼ਾਸਨ ਕੀ ਕੰਮ ਕਰਦਾ, ਉਹ ਹੁੰਦਾ ਆਈਏਐਸ ਅਫਸਰ।
ਕੀ ਕਰਨਾ
ਇੱਕ ਹੋਰ ਹੁੰਦੀ ਹੈ ਕਿ ਕੀ ਪੁਲਿਸ ਦਾ ਰੋਲ ਠੀਕ ਹੈ, ਪੁਲਿਸ ਤਾਂ ਕਿਤੇ ਤਰਫਦਾਰੀ ਨਹੀਂ ਕਰਦੀ, ਉੱਥੇ ਫਿਰ ਇੱਕ ਆਈਪੀਐਸ ਅਫਸਰ ਲਾਇਆ ਜਾਂਦਾ ਹੈ।
ਰੋਲ ਜੀ ਜੀ
ਜਿਹੜੀ ਤਰਨਤਾਰਨ ਆਈਪੀਐਸ ਅਫਸਰ ਦੀ ਡਿਊਟੀ ਲਾਈ ਸੀ ਸ਼ਾਈਨੀ ਐਸ, ਉਹ ਉੜੀਸਾ ਕਾਡਰ ਦੀ ਹੈ, ਆਈਜੀ ਰੈਂਕ ਦੀ ਸੀ।
ਜੀ ਜੀ
ਉਹਦੇ ਕੋਲੇ ਜਦੋਂ ਗੱਲਾਂ ਗਈਆਂ, ਹੁਣ ਤੋਂ ਇਲੈਕਸ਼ਨ ਕਮਿਸ਼ਨ ਨੇ ਰਿਪੋਰਟ ਮੰਗੀ ਕਿ ਤੁਹਾਡੇ ਨਿਗਾਹ ਦੇ ਮੁਤਾਬਕ ਕੀ ਹੈ, ਤਾਂ ਉਹਨਾਂ ਨੇ ਕਿਹਾ ਜੀ ਇਹ ਜਿਹੜੇ ਹੈਗੇ ਆ ਤਰਨਤਾਰਨ, ਅੰਮ੍ਰਿਤਸਰ, ਬਟਾਲਾ ਤੇ ਮੋਗਾ, ਚਾਰ ਥਾਵਾਂ ਤੇ ਜਿਹੜੇ ਨੌ ਪਰਚੇ ਦਰਜ ਹੋਏ ਹੈ, ਨੌ ਪਰਚਿਆਂ ਦੇ ਵਿੱਚ ਸ਼ਾਇਦ ਚਾਰ ਬੰਦੇ ਗ੍ਰਿਫਤਾਰ ਕੀਤੇ ਸੀ, ਛੇ ਰਹਿੰਦੇ ਆ, ਪਤਾ ਨਹੀਂ ਛੇ ਗ੍ਰਿਫਤਾਰ ਕੀਤੇ ਸੀ, ਚਾਰ ਰਹਿੰਦੇ ਆ।
ਕੀ ਹੋਇਆ? ਲੋਕਾਂ ਜੀ
ਇਹ ਜਿਹੜੇ ਪਰਚੇ ਦਰਜ ਹੋਏ ਆ ਨਾ, ਇਹ ਪਰਚਿਆਂ ਦੀ ਜਿਹੜੀ ਹੈਗੀ ਹੈ ਨਾ ਕਨੈਕਟੀਵਿਟੀ ਉਸ ਦੇ ਦੌਰ ਦੇ ਵਿੱਚ ਉਹ ਇੱਕ ਦੂਜੇ ਨਾਲ ਮਿਲਦੇ ਆ, ਉਹ ਕਨੈਕਟੀਵਿਟੀ ਇਹ ਸਾਬਤ ਕਰਦੀ ਹੈ ਕਿ ਪੁਲਿਸ ਦਾ ਰੋਲ ਠੀਕ ਨਹੀਂ।
ਕਨੈਕਟਡ ਮਿਲਦੇ ਨਹੀਂ ਹੈ
ਜੇ ਬਾਹਰਲੀ ਸਟੇਟ ਦੀ ਇੱਕ ਅਫਸਰ ਜਿਹਨੂੰ ਅਬਜ਼ਰਵਰ ਲਾਇਆ ਚੋਣ ਕਮਿਸ਼ਨ ਨੇ ਤੇ ਚੋਣ ਕਮਿਸ਼ਨ ਨੂੰ ਉਹ ਰਿਪੋਰਟ ਭੇਜਦਾ, ਤਾਂ ਫਿਰ ਇਹਦੇ ਨਾਲ ਦੂਜੇ ਪਾਸੇ ਦੇਖੋ ਕਿ ਰਾਮ ਸਿੰਘ ਹੋਣੀ ਤਾਂ ਪੰਜਾਬ ਕਾਡਰ ਦੀ, ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਡੀਜੀਪੀ ਸਾਹਿਬ ਲਾਏ।
ਜੀ, ਬਿਲਕੁਲ ਜੀ, ਆਮ ਆਦਮੀ ਪਾਰਟੀ ਜੀ।
ਹਾਲਾਂਕਿ ਡੀਜੀਪੀ ਸਾਹਿਬ ਜਿਹੜੇ ਹੈਗੇ ਸਾਡੇ ਉਹ ਪੱਕੇ ਡੀਜੀਪੀ ਨਹੀਂ, ਉਹ ਐਕਟਿੰਗ ਡੀਜੀਪੀ ਹੈ।
ਜੀ, ਐਕਟਿੰਗ ਹੈ।
ਪੱਕਾ ਡੀਜੀਪੀ ਲਾਉਣ ਵਾਸਤੇ ਜਿਹੜੀ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦੀਆਂ ਜਿਹੜੀਆਂ ਨਿਜ਼ਮ ਬਣੇ ਹੋਏ ਹੈ, ਇਹ ਨਿਜ਼ਮ ਜਿਹੜੇ ਹੈਗੇ ਨਾ ਸੁਪਰੀਮ ਕੋਰਟ ਦੇ ਹੁਕਮ ਤੇ ਬਣੇ ਹੋਏ, ਕਿਉਂਕਿ ਮਿਸਟਰ ਪ੍ਰਕਾਸ਼ ਸਿੰਘ ਜਿਹੜੇ ਇੱਕ ਡੀਜੀਪੀ ਹੁੰਦੇ ਸੀਗੇ ਉੱਤਰ ਪ੍ਰਦੇਸ਼ ਦੇ, ਉਹਨਾਂ ਨੇ ਰਿਟਾਇਰਮੈਂਟ ਤੋਂ ਬਾਅਦ ਇੱਕ ਪਟੀਸ਼ਨ ਪਾਈ ਸੀ ਸੁਪਰੀਮ ਕੋਰਟ ਦੇ ਵਿੱਚ ਕਿ ਜਿਹੜੇ ਪੁਲਿਸ ਅਫਸਰ ਹੈ ਇਹਨਾਂ ਤੋਂ ਨਿਰਪੱਖਤਾ ਨਾਲ ਕੰਮ ਲੈਣ ਵਾਸਤੇ ਸੁਪਰੀਮ ਕੋਰਟ ਕੁਝ ਦਿਸ਼ਾ ਨਿਰਦੇਸ਼ ਜਾਰੀ ਕਰੇ।
ਜੀ ਜੀ
ਤਾਂ ਫਿਰ ਸੁਪਰੀਮ ਕੋਰਟ ਨੇ ਉਹ ਜਿਹੜੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਸੀ ਉਹਦੇ ਵਿੱਚ ਵੀ ਡੀਜੀਪੀ ਕੌਣ ਲੱਗ ਸਕਦਾ।
ਕੌਣ
ਉਹਨਾਂ ਨੇ ਕਿਹਾ ਡੀਜੀਪੀ ਜਿੰਨੇ ਵੀ ਜਿਹੜੇ ਜਿਹੜੇ ਲੱਗਣ ਦੇ ਕਾਬਲ ਹੈ ਡੀਜੀਪੀ, ਜਿਹੜੇ ਕੁਆਲੀਫਾਈ ਕਰਦੇ ਹੈ, ਉਹਨਾਂ ਸਾਰਿਆਂ ਦੀ ਲਿਸਟ ਨਾਲ ਰਿਕਾਰਡ ਉਹ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਨੂੰ ਭੇਜਿਆ ਜਾਵੇ। ਯੂਨੀਅਨ ਪਬਲਿਕ ਸਰਵਿਸ ਫਿਰ ਉਹਨੂੰ ਵਿਚਾਰੂਗਾ। ਵਿਚਾਰਨ ਵਾਸਤੇ ਜਿਹੜਾ ਪੰਜਾਬ ਦਾ ਜਾਂ ਜਿਹੜੇ ਉਹ ਸੂਬਾ ਹੈ, ਉਸ ਸੂਬੇ ਦਾ ਜਿਹੜਾ ਪ੍ਰੈਜ਼ੈਂਟ ਡੀਜੀਪੀ ਹੈ ਉਹ ਵੀ ਵਿੱਚ ਬੈਠਾ ਹੋਊਗਾ।
ਵਿੱਚ
ਉਹ ਉੱਥੇ ਆ ਕੇ ਆਪਣੇ ਵਿਚਾਰ ਰੱਖਣਗੇ ਤੇ ਉਹਨਾਂ ਵਿਚਾਰਾਂ ਤੋਂ ਬਾਅਦ ਫਿਰ ਉਹ ਜੇ ਮੰਨ ਲਓ ਵੀ ਕਿਸੇ ਸੂਬੇ ਦੇ ਵਿੱਚੋਂ ਦਸ ਬੰਦਿਆਂ ਦਾ ਪੈਨਲ ਚਲਾ ਗਿਆ ਕਿ ਜੀ ਆਹ ਦਸ ਬੰਦੇ ਡੀਜੀਪੀ ਲੱਗਣ ਦੇ ਕਾਬਿਲ ਹੈ। ਉਹਨਾਂ ਦਸਾਂ ਦੇ ਵਿੱਚ ਉਹਨਾਂ ਨੇ ਤਿੰਨ ਛਾਂਟ ਲੈਣੇ ਜਿਹੜੇ ਸਭ ਤੋਂ ਵੱਧ ਕੁਆਲੀਫਾਈ ਹੋਣਗੇ। ਜੀ ਇਹ ਤਿੰਨ ਬੰਦੇ ਹੈ, ਇਹ ਤਿੰਨ ਬੰਦੇ ਉਹਨਾਂ ਨੇ ਸੂਬਾ ਸਰਕਾਰ ਕੋਲੇ ਭੇਜ ਦੇਣੇ। ਸੂਬਾ ਸਰਕਾਰ ਉਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਡੀਜੀਪੀ ਲਾ ਸਕਦੀ। ਸਾਡੀ ਪੰਜਾਬ ਸਰਕਾਰ ਨੂੰ ਇੱਕ ਤੋਂ ਵੱਧ ਵਾਰ ਹੋਮ ਮਿਨਿਸਟਰੀ ਨੇ ਚਿੱਠੀਆਂ ਲਿਖਤੀਆਂ ਕਿ ਭਾਈ ਤੁਸੀਂ ਜਿਹੜਾ ਹੈਗਾ ਇਸ ਦਾ ਪੈਨਲ ਨਹੀਂ ਭੇਜਿਆ, ਪਰ ਇਹਨਾਂ ਦਾ ਕੋਈ ਜਵਾਬ ਨਹੀਂ।
ਕੋਈ
ਅਗਲੀ ਗੱਲ ਇਹ ਹੈ ਕਿ ਕੇਂਦਰ ਸਰਕਾਰ ਤੇ ਵੀ ਸਵਾਲ ਉੱਠਦੇ ਕਿ ਕੇਂਦਰੀ ਹੋਮ ਮਿਨਿਸਟਰੀ ਫਿਰ ਕੋਈ ਕਾਰਵਾਈ ਕਿਉਂ ਨਹੀਂ ਕਰਦੀ, ਯੂਨੀਅਨ ਪਬਲਿਕ ਸਰਵਿਸ ਕੋਈ ਕਾਰਵਾਈ ਕਿਉਂ ਨਹੀਂ ਕਰਦਾ?
ਕਰਦੇ
ਤਾਂ ਇਹ ਜਿਹੜੇ ਡੀਜੀਪੀ ਸਾਹਿਬ ਹੈ ਇਹ ਐਕਟਿੰਗ ਸੀ ਤੇ ਅਜੇ ਤੱਕ ਅਸੀਂ ਲਿਸਟ ਹੀ ਨਹੀਂ ਭੇਜੀ। ਨਾ ਲਿਸਟ ਭੇਜਣ ਦਾ ਕਾਰਨ ਇਹ ਸੀ ਕਿ ਪੰਜਾਬ ਸਰਕਾਰ ਚਾਹੁੰਦੀ ਹੈ ਗੌਰਵ ਯਾਦਵ ਸਾਹਿਬ ਨੂੰ ਰੱਖਣਾ।
ਦੇਖੋ ਜੀ,
ਗੌਰਵ ਯਾਦਵ ਸਾਹਿਬ ਉਸ ਵੇਲੇ ਤੱਕ ਜਿਹੜੀ ਹੈ ਕਿ ਕੁਆਲੀਫਾਈ ਨਹੀਂ ਕਰਦੇ ਸੀ ਪੰਜਾਬ ਦਾ ਡੀਜੀਪੀ ਲੱਗਣ ਵਾਸਤੇ, ਇਸ ਕਰਕੇ ਇਹ ਮਾਮਲਾ ਲਮਕਿਆ ਹੋਇਆ ਸੀ। ਸੋ ਜਿਹੜੇ ਐਕਟਿੰਗ ਡੀਜੀਪੀ ਸਾਹਿਬ ਹੈ, ਐਕਟਿੰਗ ਡੀਜੀਪੀ ਸਾਹਿਬ ਦੀ ਰਿਪੋਰਟ ਹੋਰ ਜਾਂਦੀ ਹੈ, ਲਾਏ ਤਾਂ ਸਰਕਾਰ ਨੇ, ਲੇਕਿਨ ਚੋਣ ਕਮਿਸ਼ਨਰ ਦੇ ਜਿਹੜੇ ਅਬਜ਼ਰਵਰ ਹੈ ਉਹਨਾਂ ਦੀ ਰਿਪੋਰਟ ਹੋਰ ਜਾਂਦੀ ਹੈ ਤੇ ਕੰਟਰਾਡਿਕਸ਼ਨ ਆ।
ਬਿਲਕੁਲ ਜੀ, ਹੋਰ ਜਾਂਦੇ ਆ। ਬਿਲਕੁਲ ਜੀ,
ਉਹਨਾਂ ਕੰਟਰਾਡਿਕਸ਼ਨ ਦੇ ਵਿੱਚ ਹੁਣ ਇਹ ਤੋਲਣਾ ਜਿਹੜਾ ਇਹ ਚੋਣ ਕਮਿਸ਼ਨ ਨੇ ਤੋਲਣਾ ਕਿ ਇਹਨਾਂ ਚੋਂ ਠੀਕ ਕੌਣ ਤੇ ਗਲਤ ਕੌਣ, ਇਸ ਲਈ ਉਹਨਾਂ ਨੂੰ ਬੁਲਾਇਆ ਗਿਆ ਤੇ ਇਹ ਬੁਲਾਉਣਾ ਵਾਜਬ ਹੈ, ਕਿਉਂਕਿ ਜੇ ਜੇ ਚੋਣਾਂ ਇਸ ਤਰ੍ਹਾਂ ਹੋਣ ਲੱਗ ਗਈਆਂ, ਪੁਲਿਸ ਦੇ ਦਬਾਅ ਤੇ ਪ੍ਰਸ਼ਾਸਨ ਦੇ ਦਬਾਅ ਦੇ ਉੱਤੇ ਚੋਣਾਂ ਹਾਈਜੈਕ ਹੋਣ ਲੱਗ ਗਈਆਂ, ਤਾਂ ਫਿਰ ਤਾਂ ਪ੍ਰਵਿੰਦਰ ਜੀ ਫਿਰ ਹੁਣ ਚੋਣਾਂ ਨਾ ਉਹਨੇ ਕਵਾਂਗੇ, ਫਿਰ ਤਾਂ ਜਿਹਦਾ ਰਾਜ ਭਾਗ ਹੋਊਗਾ ਉਹ ਜਾ ਹੀ ਨਹੀਂ ਸਕਦਾ।
ਗਲਤ ਕੰਮ ਬਸ। ਬਿਲਕੁਲ ਜੀ, ਬਿਲਕੁਲ ਜਾ ਹੀ ਨਹੀਂ ਸਕਦਾ ਜੀ।
ਇਹ ਇਕੱਲਾ ਇੱਥੇ ਨਹੀਂ ਹੋ ਰਿਹਾ, ਇਕੱਲਾ ਆਪਾਂ ਅਕਾਲੀ ਦਲ ਦੀ ਕੰਪਲੇਂਟ ਤੇ ਨਹੀਂ ਕਹਿ ਰਿਹਾ। ਤੁਸੀਂ ਇਹ ਦੇਖੋ ਕਿ ਇੱਧਰ ਕੀ ਹੋ ਰਿਹਾ ਜੀ, ਬਿਹਾਰ ਦੇ ਵਿੱਚ ਕੀ ਹੋਇਆ, ਐਸ I R ਹੋਈ ਬਿਹਾਰ ਦੇ ਵਿੱਚ।
ਤਾਂ ਦੇਖੀਏ ਜੀ,
ਤਾਂ ਹੁਣ ਇਹ ਰਿਪੋਰਟਾਂ ਵੀ ਆ ਗਈਆਂ ਕਿ ਜਿੰਨੀਆਂ ਵੋਟਾਂ ਪੋਲ ਹੋਈਆਂ ਸੀ, ਜਿੰਨੀਆਂ ਬਣੀਆਂ ਹੋਈਆਂ, ਉਦੋਂ ਤਿੰਨ ਲੱਖ ਵੱਧ ਵੋਟਾਂ ਪੋਲ ਹੋ ਗਈਆਂ।
ਵੱਧ ਵੱਧ ਪੋਲ ਹੋਈਆਂ,
ਜੇ ਤਿੰਨ ਲੱਖ ਵੱਧ ਵੋਟਾਂ ਪੋਲ ਹੋ ਗਈਆਂ ਤਾਂ ਮਤਲਬ ਹੇਰਾਫੇਰੀ ਹੈ।
ਹੇਰਾ ਫੇਰੀ
ਹੇਰਾਫੇਰੀ ਕਿਸ ਆਧਾਰ ਦੇ ਉੱਤੇ ਹੈ? ਫਿਰ ਚੋਣ ਕਮਿਸ਼ਨ ਨੇ ਅੰਕੜਿਆਂ ਦੇ ਆਧਾਰ ਤੇ ਹੇਰਾਫੇਰੀ ਕੀਤੀ ਹੈ। ਉਸ ਮਾਮਲੇ ਤੇ ਅਜੇ ਪਤਾ ਨਹੀਂ ਕੀ ਕਰਨਾ। ਇਹਦੇ ਨਾਲ ਹੀ ਹੁਣ ਅਗਲੀ ਗੱਲ ਆ ਕਿ ਬਿਹਾਰ ਦੀਆਂ ਚੋਣਾਂ ਖਤਮ ਹੋ ਗਈਆਂ, ਅਸਾਮ ਦੀਆਂ ਚੋਣਾਂ ਹੋਣਗੀਆਂ, ਐਸ I R ਉੱਥੇ ਵੀ ਹੋਊਗੀ।
ਉੱਥੇ ਵੀ ਹੋਊਗੀ ਜੀ।
ਉੱਥੇ ਵੀ ਜਿਹੜੀ ਹੈ ਜਿਹੜੀ ਉਹ ਆਪੋਜੀਸ਼ਨ ਇਲਜ਼ਾਮ ਲਾਉਂਦੀ ਹੈ ਕਿ ਜਿਹੜੀਆਂ ਆਪੋਜੀਸ਼ਨ ਦੀਆਂ ਵੋਟਾਂ ਹੁੰਦੀਆਂ, ਵੈਸੇ ਸ਼ਨਾਖਤ ਕਿਵੇਂ ਹੋਊਗੀ ਵੀ ਆਪੋਜੀਸ਼ਨ ਦੀਆਂ ਵੋਟਾਂ ਭਾਈਚਾਰਿਆਂ ਦੀਆਂ ਵੋਟਾਂ ਹੁੰਦੀਆਂ, ਜਿਵੇਂ ਕਿ ਮੁਸਲਿਮ ਭਾਈਚਾਰੇ ਦੀ ਵੋਟ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਘੱਟ ਪੈਂਦੀ ਹੈ, ਤੇ ਜੇ ਮੁਸਲਿਮ ਭਾਈਚਾਰੇ ਦੀਆਂ ਵੋਟਾਂ ਵੋਟਾਂ ਥੋਕ 'ਚ ਕੱਟੀਆਂ ਗਈਆਂ ਤੇ ਇਹਦਾ ਮਤਲਬ ਹੈ ਵੋਟਾਂ ਦੀ ਗੜਬੜ ਹੈ।
ਭਾਈ ਘੱਟ ਪੈਂਦੀ, ਗੜਬੜ ਹੈਗੀ
ਇਹੀ ਗੱਲ ਕਪਿਲ ਸਿਬਲ ਜਿਹੜੇ ਸੁਪਰੀਮ ਕੋਰਟ ਦੇ ਬਹੁਤ ਵੱਡੇ ਵਕੀਲ ਹੈ, ਉਹਨਾਂ ਨੇ ਗੱਲ ਕਹੀ ਹੈ ਕਿ ਇਲੈਕਸ਼ਨ ਤੋਂ ਕੁਝ ਦਿਨ ਪਹਿਲਾਂ ਹਰਿਆਣੇ ਦੇ ਵਿੱਚੋਂ ਚਾਰ ਟ੍ਰੇਨਾਂ ਭਰ ਕੇ ਗਈਆਂ ਵੋਟਰਾਂ ਦੀਆਂ, ਵੋਟਾਂ ਪਾਉਣ ਵਾਸਤੇ।
ਵੋਟਾਂ ਦੀਆਂ। ਵੋਟ ਕੀ
ਕਿਹਨੇ ਉਹਦਾ ਖਰਚਾ ਦਿੱਤਾ, ਕੀ ਕਾਰਵਾਈ ਹੈ? ਮੈਂ ਸਵੇਰੇ ਅੱਜ ਇੱਕ ਪ੍ਰੋਗਰਾਮ ਦੇਖ ਰਿਹਾ ਸੀ, ਉਸ ਪ੍ਰੋਗਰਾਮ ਦੇ ਵਿੱਚ ਇਹ ਆ ਰਿਹਾ ਸੀ ਕਿ ਪਿੱਛੇ ਜਿਹੜੀਆਂ ਚੋਣਾਂ ਹੋਈਆਂ ਉਹਨਾਂ ਚੋਣਾਂ ਦੇ ਵਿੱਚ ਜਿਹੜੀ ਹੈ ਉੜੀਸਾ ਦੇ ਜਿਹੜੇ ਹੈਗੇ ਆ ਮੁੱਖ ਮੰਤਰੀ ਹੁੰਦੇ ਸੀ, ਹੁਣ ਤਾਂ ਸਾਬਕਾ ਹੋ ਗਏ, ਨਵੀਨ ਪਟਨਾਇਕ ਸਾਹਿਬ। ਨਵੀਨ ਪਟਨਾਇਕ ਸਾਹਿਬ ਨੇ ਆਪਣੇ ਜਿਹੜੇ ਹੈਗੇ ਆ ਵੋਟਰਾਂ ਨੂੰ ਕੁਝ ਸਹੂਲਤਾਂ ਦੇਣੀਆਂ ਚਾਹੀਆਂ। ਉਹਨਾਂ ਨੇ ਪ੍ਰਵਾਨਗੀ ਮੰਗੀ ਚੋਣ ਕਮਿਸ਼ਨ ਤੋਂ ਕਿ ਸਾਨੂੰ ਪ੍ਰਵਾਨਗੀ ਦਿਓ, ਅਸੀਂ ਇਹਨਾਂ ਨੂੰ ਕੁਝ ਸਹੂਲਤਾਂ ਦੇਣੀਆਂ। ਚੋਣ ਕਮਿਸ਼ਨ ਨੇ ਕਹਿੰਦਾ ਨੋ, ਤੁਹਾਨੂੰ ਬਿਲਕੁਲ ਇਜਾਜ਼ਤ ਨਹੀਂ ਮਿਲੂਗੀ, ਚੋਣ ਜਾਬਤਾ ਲਾਗੂ ਹੋ ਚੁੱਕਿਆ, ਤੁਸੀਂ ਅਲਿਊਰ ਨਹੀਂ ਕਰੋਗੇ।
ਮਤਲਬ ਜਿਹੜੇ ਹੈਗੇ ਆ ਵੋਟਰ ਹੈ, ਵੋਟਰਾਂ ਨੂੰ ਖੁਸ਼ ਕਰਨ ਵਾਸਤੇ ਤੁਸੀਂ ਸਰਕਾਰੀ ਧਨ ਦੀ ਵਰਤੋਂ ਨਹੀਂ ਕਰ ਸਕਦੇ, ਤੁਸੀਂ ਪ੍ਰਾਈਵੇਟ ਧਨ ਦੀ ਵੀ ਵਰਤੋਂ ਨਹੀਂ ਕਰ ਸਕਦੇ। ਵੋਟਰਾਂ ਨੂੰ ਖੁਸ਼ ਕਰਕੇ ਉਹਨਾਂ ਨੂੰ ਤੁਸੀਂ ਰਿਸ਼ਵਤ ਦੇ ਕੇ ਆਪਣੇ ਨਾਲ ਨਹੀਂ ਜੋੜ ਸਕਦੇ। ਪਰ ਤੁਸੀਂ ਦੇਖੋ ਵੀ ਹੈਰਤ ਕੀ ਹੋਇਆ, ਬਿਹਾਰ ਦੇ ਵਿੱਚ ਦਸ ਦਸ ਹਜ਼ਾਰ ਰੁਪਈਆ ਬੀਬੀਆਂ ਦੇ ਖਾਤੇ 'ਚ ਪਾਤਾ ਤੇ ਨਾਲ ਲਾਲਚ ਵੀ ਦਿੱਤਾ ਕਿ ਤੁਹਾਨੂੰ ਦਸ ਦਸ ਹਜ਼ਾਰ ਹੈ, ਜੇ ਤੁਹਾਡਾ ਕੰਮ ਤੁਸੀਂ ਸ਼ੁਰੂ ਕਰ ਲਿਆ, ਤੁਹਾਡਾ ਕੰਮ ਤਸੱਲੀ ਬਖਸ਼ ਹੋਇਆ ਤਾਂ ਫਿਰ ਤੁਹਾਨੂੰ ਹੋਰ ਪੈਸੇ ਭੇਜ ਦਿਆਂਗੇ, ਦੋ ਦੋ ਲੱਖ ਰੁਪਏ ਤੱਕ ਭੇਜਣ ਦੀ ਗੱਲ ਕਰ ਲਈ।
ਬਿਲਕੁਲ ਜੀ, ਦੇਖਿਆ ਖਾਤਿਆਂ 'ਚ ਪਤਾ ਜੀ ਇਹਨਾਂ ਨੂੰ, ਹੋਰ ਵੀ ਦੇਵਾਂਗੇ ਤੁਹਾਨੂੰ, ਹੋਰ ਭੇਜੋ, ਬਿਲਕੁਲ ਬਿਲਕੁਲ
ਇਹਦੇ ਮਤਲਬ ਹੈ ਵੀ ਜੇ ਇਸ ਤਰ੍ਹਾਂ ਦੀ ਤਰਫਦਾਰੀ ਹੋਣ ਲੱਗੀ ਤਾਂ ਫਿਰ ਇਲੈਕਸ਼ਨ ਕਦੇ ਵੀ ਨਿਰਪੱਖ ਨਹੀਂ ਹੋ ਸਕਦੇ, ਤੇ ਜੇ ਇਲੈਕਸ਼ਨ ਨਿਰਪੱਖ ਨਹੀਂ ਹੋਣਗੇ ਤੇ ਲੋਕਾਂ ਦਾ ਵਿਸ਼ਵਾਸ ਹੈ ਜਿਹੜਾ ਚੋਣ ਪ੍ਰਣਾਲੀ ਤੋਂ ਉੱਡੂਗਾ, ਤੇ ਜੇ ਚੋਣ ਚੋਣ ਪ੍ਰਣਾਲੀ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਤਾਂ ਫਿਰ ਸਮਝ ਲਓ ਤੁਸੀਂ ਦੇਸ਼ ਦੇ ਵਿੱਚ ਅਨਾਰਕੀ ਫੈਲ ਸਕਦੀ ਹੈ।
ਉੱਡੂਗਾ।
ਅਸੀਂ ਇਹ ਦੇਖਿਆ ਨੇਪਾਲ ਦੇ ਵਿੱਚ ਕੀ ਕੁਝ ਹੋਇਆ, ਅਸੀਂ ਦੇਖਿਆ ਉਹ ਤੋਂ ਪਹਿਲਾਂ ਬੰਗਲਾਦੇਸ਼ ਦੇ ਵਿੱਚ ਕੀ ਕੁਝ ਹੋਇਆ।
ਕੀ ਉਸ
ਕੱਲ ਬੰਗਲਾਦੇਸ਼ ਦੀ ਪ੍ਰਾਈਮ ਮਿਨਿਸਟਰ ਜੀ ਨੂੰ ਭਾਰਤ ਨੇ, ਜਿਹੜੀ ਉਸ ਵੇਲੇ ਦੀ ਪ੍ਰਾਈਮ ਮਿਨਿਸਟਰ, ਹੁਣ ਤਾਂ ਉੱਥੇ ਐਕਟਿੰਗ ਪ੍ਰਾਈਮ ਮਿਨਿਸਟਰ ਕੋਈ ਹੋਰ ਆ ਗਈ, ਜਿਹਨੂੰ ਭਾਰਤ ਨੇ ਆਪਣੇ ਜਿਹੜੀ ਹੈਗੀ ਹੈ ਦੇਸ਼ ਦੇ ਵਿੱਚ ਰਾਜਸੀ ਪਨਾਹ ਦਿੱਤੀ ਹੋਈ ਹੈ, ਉਹਨੂੰ ਕੱਲ ਸਜ਼ਾਏ ਮੌਤ ਗੈਰ ਮੌਜੂਦਗੀ ਦੇ ਵਿੱਚ ਇੱਕ ਟ੍ਰਿਬਿਊਨਲ ਨੇ ਸਜ਼ਾ ਸੁਣਾਈ ਸਜ਼ਾਏ ਮੌਤ ਦੀ, ਨਾਲ ਉਹਨਾਂ ਦੇ ਜਿਹੜਾ ਹੈਗਾ ਗ੍ਰਹਿ ਮੰਤਰੀ, ਤੇ ਜਿਹੜੀ ਉੱਥੇ ਲੋਕਾਂ ਨੇ ਜਿਹੜੀ ਉਹ ਉਹ ਪ੍ਰੋਟੈਸਟ ਕਰਦੇ ਸੀ, ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੂੰ ਉੱਥੇ ਗੋਲੀਆਂ ਨਾਲ ਮਾਰਤਾ ਸੀ।
ਪਨਾਹ ਦਿੱਤੀ ਹੋਈ ਹੈ। ਬਿਲਕੁਲ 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 ਜੀ, ਗੈਰ ਮਾਰ ਦਿੱਤਾ, ਬਿਲਕੁਲ
ਉਹਨਾਂ ਦੇ ਉੱਤੇ ਇਲਜ਼ਾਮ ਇਹ ਹੈ ਕਿ ਇਹ ਸਾਰਾ ਕੁਝ। ਸੋ ਇਸ ਕਰਕੇ ਨਿਰਪੱਖ ਚੋਣਾਂ ਹੋਣ, ਉਹਦੇ ਲਈ ਜ਼ਰੂਰੀ ਹੈ ਕਿ ਚੋਣ ਕਮਿਸ਼ਨ ਨੂੰ ਨਿਰਪੱਖ ਹੋਣਾ ਚਾਹੀਦਾ।
ਹੋਣਾ ਚਾਹੀਦਾ।
ਪੰਜਾਬ ਦੇ ਮਾਮਲੇ 'ਚ ਤਾਂ ਚੋਣ ਕਮਿਸ਼ਨ ਨੇ ਤਲਬ ਕਰ ਲਿਆ ਇਹਨਾਂ ਨੂੰ, ਪੰਜਾਬ ਦੇ ਡੀਜੀਪੀ ਸਾਹਿਬ ਨੂੰ, ਪਰ ਉਹਨਾਂ ਨੇ ਬਿਹਾਰ ਦੇ ਮਾਮਲੇ 'ਚ ਕੀ ਕੀਤਾ, ਇੱਥੋਂ ਪਤਾ ਲੱਗਦਾ ਕਿ ਚੋਣ ਕਮਿਸ਼ਨ ਦੀ ਨਿਰਪੱਖਤਾ ਵੀ ਜਿਹੜੀ ਉਹ ਸ਼ੱਕੀ ਹੈ, ਉਹਦੇ ਮਗਰ ਵੀ ਸਵਾਲੀਆ ਨਿਸ਼ਾਨ ਲੱਗਦਾ ਹੈ।
ਸ਼ੱਕੀ ਹੈ ਸਵਾਲ,
ਸੋ ਕੁੱਲ ਮਿਲਾ ਕੇ ਜੇ ਉਹਨਾਂ ਨੂੰ ਤਲਬ ਕੀਤਾ ਡੀਜੀਪੀ ਸਾਹਿਬ ਨੂੰ ਤਾਂ ਮੇਰੇ ਖਿਆਲ ਮੁਤਾਬਕ ਗੱਲ ਚੰਗੀ ਹੈ ਔਰ ਉੱਥੇ ਨਿਰਪੱਖਤਾ ਨਾਲ ਗੱਲ ਕਰਨੀ ਚਾਹੀਦੀ ਹੈ। ਇਹ ਨਹੀਂ ਵੀ ਤੁਸੀਂ ਜੇ ਡੀਜੀਪੀ ਸਾਹਿਬ ਜਿਹੜੇ ਹੈਗੇ ਆਮ ਆਦਮੀ ਪਾਰਟੀ ਵੱਲੋਂ ਨਿਯੁਕਤ ਕੀਤੇ ਹੋਏ, ਇਹ ਨਹੀਂ ਕਿ ਉਹਨਾਂ ਨੂੰ ਫਾਹੇ ਦੇਣਾ।
ਹਾਂ,
ਜੇ ਉਹਨਾਂ ਦਾ ਕੋਈ ਕਸੂਰ ਨਹੀਂ ਬਣਦਾ ਤਾਂ ਬਿਲਕੁਲ ਉਹਨਾਂ ਨੂੰ ਆਉਣਾ, ਜੇ ਕਸੂਰ ਬਣਦਾ ਤਾਂ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਜਿਹੜੇ ਵੀ ਅਫਸਰ ਨੇ ਜਿਹੜੀ ਹੈ ਜਿਹੜੀ ਮਾਡਲ ਕੋਡ ਆਫ ਕੰਡਕਟ ਦੀ ਉਲੰਘਣਾ ਕੀਤੀ ਹੈ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਉਲੰਘਣਾ ਕੀਤੀ ਹੈ, ਮਿਲਣੀ ਚਾਹੀਦੀ।
ਜੀ
ਢਿੱਲੋਂ ਸਾਹਿਬ, ਜਾਂਦੇ ਜਾਂਦੇ ਇੱਕ ਦਰਸ਼ਕਾਂ ਨੂੰ ਹੋਰ ਦੱਸ ਕੇ ਜਾਓ, ਇਹ ਖਡੂਰ ਵਾਲੀ ਸੀਟ, ਖਡੂਰ ਸਾਹਿਬ ਦੀ ਸੀਟ ਦੇ ਉੱਤੇ ਕੋਈ ਰੌਲਾ ਸੀਗਾ, ਉਹ ਕੀ ਹੈ ਮਾਮਲਾ, ਉਹ ਵੀ ਦਰਸ਼ਕਾਂ ਦੇ ਰੂਬਰੂ ਕਰ ਦਿਓ ਜੀ ਹੁਣ ਜਾਂਦੇ ਜਾਂਦੇ।
ਅਸਲ ਦੇ ਵਿੱਚ ਖਡੂਰ ਸਾਹਿਬ ਦੀ ਜਿਹੜੀ ਚੋਣ ਹੈ ਉਹ ਹੋਈ ਸੀ ਦੋ ਹਜ਼ਾਰ ਬਾਈ ਦੇ ਵਿੱਚ ਨਾਲ, ਤੇ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਉੱਥੋਂ ਐਮਐਲਏ ਚੁਣੇ ਗਏ ਸੀ।
ਜੀ ਜੀ
ਮਨਜਿੰਦਰ ਸਿੰਘ ਲਾਲਪੁਰਾ ਦੇ ਖਿਲਾਫ ਇੱਕ ਕੇਸ ਚੱਲਦਾ ਸੀ ਤੇ ਉਹ ਕੇਸ ਜਿਹੜਾ ਹੈ ਅਖਬਾਰਾਂ ਦੇ ਵਿੱਚ ਖਬਰਾਂ ਛਪੀਆਂ ਜਾਂ ਇੱਕ ਵੀਡੀਓ ਵਾਇਰਲ ਹੋਈ, ਉਸ ਵੀਡੀਓ ਦੇ ਆਧਾਰ ਦੇ ਉੱਤੇ ਸੁਪਰੀਮ ਕੋਰਟ ਨੇ ਉਹਦਾ ਨੋਟਿਸ ਲਿਆ ਸੀ।
ਨੋਟਸ ਲੈ ਲਿਆ
ਸੁਪਰੀਮ ਕੋਰਟ ਦੀ ਹਦਾਇਤ ਦੇ ਉੱਤੇ ਫਿਰ ਇੱਕ ਕੇਸ ਰਜਿਸਟਰ ਹੋਇਆ ਸੀ। ਕੇਸ ਜਿਹੜਾ ਰਜਿਸਟਰ ਹੋਇਆ ਸੀ ਉਹ ਕੇਸ ਇਹ ਰਜਿਸਟਰ ਹੋਇਆ ਸੀ ਕਿ ਇੱਕ ਕੁੜੀ ਜਿਹੜੀ ਆਪਣੀ ਮਾਸੀ ਦੇ ਪੁੱਤ ਦੇ ਵਿਆਹ ਲਈ ਆਈ ਹੋਈ ਸੀਗੀ ਤਰਨ ਤਾਰਨ, ਔਰ ਉਹਨਾਂ ਨੇ ਜਦੋਂ ਘਰੋਂ ਜਾਣਾ ਸੀਗਾ ਆਪਣੇ ਤੇ ਤੁਹਾਡਾ ਉਹਦੇ ਜਿਹੜਾ ਹੁੰਦਾ ਵਿਆਹ ਵਾਲੀ ਜਗ੍ਹਾ ਪੈਲਸ, ਜਦੋਂ ਪੈਲਸ ਜਾਣਾ ਸੀ ਤੇ ਕੁਛ ਕਾਰਾਂ ਜਿਹੜੀਆਂ ਕੀਤੀਆਂ ਗਈਆਂ ਕਿਰਾਏ ਤੇ।
ਜੀ,
ਉਹ ਕਾਰਾਂ ਦੇ ਵਿੱਚੋਂ ਇੱਕ ਕਾਰ ਜਿਹੜੀ ਹੈਗੀ ਆ ਮਨਜਿੰਦਰ ਸਿੰਘ ਲਾਲਪੁਰਾ ਜੀ ਦੀ ਕਾਰ ਸੀ।
ਲਾਲਪੁਰਾ
ਮਨਜਿੰਦਰ ਸਿੰਘ ਲਾਲਪੁਰਾ ਐਮਐਲਏ ਬਣਨ ਤੋਂ ਪਹਿਲਾਂ, ਆਮ ਆਦਮੀ ਪਾਰਟੀ ਜੁਆਇਨ ਕਰਨ ਤੋਂ ਪਹਿਲਾਂ ਫੌਜ 'ਚ ਹੁੰਦੇ ਸੀ। ਫੌਜ ਤੋਂ ਬਾਅਦ ਫਿਰ ਇਹ ਬਾਹਰ ਆ ਗਏ ਸੀ, ਫੌਜ ਦੀ ਨੌਕਰੀ ਛੱਡਤੀ ਸੀ। ਛੱਡਣ ਤੋਂ ਬਾਅਦ ਇਹ ਟੈਕਸੀਆਂ ਦਾ ਕੰਮ ਕਰਨ ਲੱਗੇ ਸੀ, ਟੈਕਸੀ ਚਲਾਉਣ ਲੱਗੇ ਸੀ।
ਕਾਰੋਬਾਰ ਚ।
ਉਹ ਜਦੋਂ ਉੱਥੇ ਵਿਆਹ 'ਚ ਗਏ, ਉਹ ਕੁੜੀ ਨਾਲ ਕੋਈ ਕੋਈ ਛੇੜਖਾਨੀ ਕੀਤੀ, ਉਹਨੇ ਇਤਰਾਜ਼ ਕੀਤਾ ਤੇ ਵਿਆਹ ਦੇ ਵਿੱਚ ਫਿਰ ਉਹਦਾ ਕੁੱਟ ਕਟਾਪਾ ਹੋਇਆ।
ਅੱਛਾ ਜੀ।
ਕੁੱਟ ਕਟਾਪਾ ਇਕੱਲਾ ਮਨਜਿੰਦਰ ਸਿੰਘ ਲਾਲਪੁਰਾ ਨੇ ਨਹੀਂ ਕੀਤਾ, ਕੁਝ ਹੋਰ ਲੋਕਾਂ ਨੇ ਵੀ ਉਹਦੇ ਨਾਲ ਜਿਹੜੀ ਉਹਦੀ ਮਦਦ ਕੀਤੀ।
ਲੋਕਾਂ ਨੇ,
ਤੇ ਉਹਨਾਂ ਵਿੱਚ ਕੌਣ ਸੀਗੇ? ਉਹਨਾਂ ਦੇ ਵਿੱਚ ਕਈ ਪੁਲਿਸ ਵਾਲੇ ਵੀ ਸੀ।
ਪੁਲਿਸ ਵਾਲੇ।
ਲਗਭਗ ਬਾਰਾਂ ਬੰਦਿਆਂ ਤੇ ਕੇਸ ਬਣਿਆ। ਇਹ ਦੋ ਹਜ਼ਾਰ ਤੇਰਾਂ ਦੀ ਗੱਲ ਹੈ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਬਾਰਾਂ ਵਰਿਆਂ ਬਾਅਦ ਆ ਕੇ ਉਹਦਾ ਫੈਸਲਾ ਹੁੰਦਾ ਅਦਾਲਤ ਦੇ ਵਿੱਚ।
ਅੱਛਾ ਜੀ।
ਉਹਦੇ 'ਚ ਮਨਜਿੰਦਰ ਸਿੰਘ ਲਾਲਪੁਰਾ ਦੇ ਖਿਲਾਫ ਜਿਹੜਾ ਕੇਸ ਬਣਿਆ ਸੀ, ਉਹ ਆਈਪੀਸੀ ਦੀ ਧਾਰਾ ਤਿੰਨ ਸੌ ਤੇਈ, ਤਿੰਨ ਸੌ ਚੌਵੀ ਤੇ ਐਸਸੀ ਐਸਟੀ ਐਕਟ ਉਹ ਲੱਗਿਆ ਸੀ।
ਅੱਛਾ ਜੀ, ਠੀਕ ਹੈ ਜੀ।
ਉਹਦੇ ਵਿੱਚ ਉਹਨਾਂ ਨੂੰ ਚਾਰ ਸਾਲ ਦੀ ਕੈਦ ਹੋ ਗਈ ਕੁਝ ਹੋਰ ਬੰਦਿਆਂ ਦੇ ਨਾਲ।
ਠੀਕ ਹੈ ਜੀ।
ਜਿਹੜੀ ਉਹ ਕੈਦ ਹੋ ਗਈ ਤਾਂ ਉਹ ਕੈਦ ਹੋਣ ਤੋਂ ਬਾਅਦ ਕੁਦਰਤੀ ਤੌਰ ਤੇ ਕਾਨੂੰਨ ਇਹ ਬਣਿਆ ਕਿ ਕਿਸੇ ਬੰਦੇ ਨੂੰ ਅਗਰ ਦੋ ਸਾਲ ਜਾਂ ਦੋ ਸਾਲ ਤੋਂ ਵੱਧ ਕੈਦ ਹੋ ਜਾਂਦੀ ਹੈ ਤਾਂ ਆਟੋਮੈਟਿਕਲੀ ਜਿਹੜੀ ਹੈਗੀ ਆ ਉਹ ਬੰਦੇ ਨੂੰ ਜਿਹੜਾ ਹੈਗਾ ਡਿਸਕੁਆਲੀਫਾਈ ਕਰਨਾ ਪੈਣਾ, ਉਹਨੂੰ ਉਹਦੀ ਸੀਟ ਨੂੰ ਜਿਹੜੀ ਖਾਲੀ ਡਿਕਲੇਅਰ ਕਰਨਾ ਪੈਣਾ ਤੇ ਉੱਥੇ ਚੋਣ ਕਰਾਉਣੀ ਪੈਣੀ ਹੈ।
ਜੀ, ਖਾਲੀ ਕਰਨਾ ਪੈਣਾ,
ਲੇਕਿਨ ਇਹਨਾਂ ਨੂੰ ਚੋਣ ਹੋ ਗਈ, ਇਹਨਾਂ ਨੂੰ ਕੈਦ ਹੋ ਗਈ। ਉਹ ਕੈਦ ਹੋਣ ਤੋਂ ਬਾਅਦ ਸਪੀਕਰ ਸਾਹਿਬ ਨੇ ਇਹਨਾਂ ਦੀ ਸੀਟ ਜਿਹੜੀ ਹੈਗੀ ਹੈ ਉਹ ਖਾਲੀ ਡਿਕਲੇਅਰ ਨਹੀਂ ਕੀਤੀ ਤੇ ਉੱਥੇ ਚੋਣ ਨਹੀਂ ਸੀ ਹੋਈ। ਹੁਣ ਉਹ ਚੋਣ ਦੇ ਉੱਤੇ ਰੋਕ ਲਵਾਉਣ ਵਾਸਤੇ, ਸਟੇ ਲੈਣ ਵਾਸਤੇ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ, ਅਪੀਲ ਵੀ ਪਾਈ ਤੇ ਨਾਲ ਇਹਨਾਂ ਨੇ ਕਿਹਾ ਜੀ ਮੇਰੀ ਜਿਹੜੀ ਹੈਗੀ ਹੈ ਸਜ਼ਾ ਸਸਪੈਂਡ ਕੀਤੀ ਜਾਵੇ। ਜੇ ਸਜ਼ਾ ਸਸਪੈਂਡ ਹੋ ਜਾਂਦੀ ਹੈ ਤਾਂ ਫਿਰ ਉਹਨਾਂ ਦੀ ਮੈਂਬਰਸ਼ਿਪ ਬਚਦੀ ਹੈ। ਲੇਕਿਨ ਹਾਈ ਕੋਰਟ ਨੇ ਅੱਜ ਉਹਨਾਂ ਦੀ ਜਿਹੜੀ ਹੈਗੀ ਹੈ ਸਜ਼ਾ ਸਸਪੈਂਡ ਕਰਨ ਵਾਲੀ ਐਪਲੀਕੇਸ਼ਨ ਰੱਦ ਕਰ ਜੇ ਰੱਦ ਕਰ ਦਿੱਤੀ ਹੈ ਤਾਂ ਉਹਨਾਂ ਦੇ ਕੋਲ ਹੁਣ ਕੋਈ ਚਾਰਾ ਨਹੀਂ, ਉਹਨਾਂ ਨੂੰ ਸੁਪਰੀਮ ਕੋਰਟ ਜਾਣਾ ਪੈਣਾ।
ਰੱਦ ਕਰਤੀ, ਜਾਣਾ ਪੈਣਾ
ਇਸ ਸਮੇਂ ਦੌਰਾਨ ਇਹ ਵੀ ਹੋ ਸਕਦਾ ਕਿ ਕੋਈ ਤਰ੍ਹਾਂ ਹਾਈ ਕੋਰਟ ਚਲੀ ਜਾਵੇ ਕਿ ਜਦੋਂ ਹਾਈ ਕੋਰਟ ਨੇ ਉਹਦੀ ਜਿਹੜੀ ਹੈ ਪਟੀਸ਼ਨ ਪਟੀਸ਼ਨ ਜਿਹੜੀ ਐਪਲੀਕੇਸ਼ਨ ਉਹ ਰੱਦ ਕਰ ਦਿੱਤੀ ਹੈ ਤਾਂ ਫਿਰ ਸੀਟ ਡਿਕਲੇਅਰ ਕਿਉਂ ਨਹੀਂ ਕੀਤੀ ਜਾਂਦੀ ਖਾਲੀ?
ਜੀ, ਡਿਸਮਿਸ ਕਰਤੀ ਹੈ ਜੀ, ਕਿਉਂ ਨਹੀਂ ਕੀਤੀ? ਬਿਲਕੁਲ ਜੀ,
ਸੰਭਾਵਨਾ ਫਿਰ ਇਹ ਬਣਦੀ ਹੈ ਕਿ ਫਿਰ ਹਾਈ ਕੋਰਟ ਹਦਾਇਤ ਵੀ ਦੇ ਸਕਦੀ ਹੈ, ਕਿਉਂਕਿ ਇਹ ਤੋਂ ਪਹਿਲਾਂ ਇੱਕ ਹੋਰ ਸੀਟ ਹੈ, ਉਹ ਸੀਟ ਹੈਗੀ ਹੈ ਬੰਗੇ ਵਾਲੀ, ਜਿੱਥੋਂ ਕਿ ਡਾਕਟਰ ਸੁੱਖੀ ਜਿਹੜੇ ਅਕਾਲੀ ਦਲ ਦੀ ਟਿਕਟ ਤੇ ਜਿੱਤੇ ਸੀ, ਉਹਨਾਂ ਨੇ ਭਾਰਤੀ ਜਨਤਾ ਆਪਣੀ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਚੇਅਰਮੈਨ ਵੀ ਲਾਤਾ ਇੱਕ ਸੂਬੇ ਦਾ। ਹੁਣ ਉਹ ਸੂਬੇ ਦਾ ਚੇਅਰਮੈਨ ਵੀ ਹੈਗੇ ਭਾਰਤੀ ਜਨਤਾ ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕਰ ਲਈ, ਜਿਹੜੀ ਦੂਜੀ ਸੀਗੀ ਕਹੋ ਅਕਾਲੀ ਦਲ ਨੂੰ ਛੱਡਤਾ। ਇਹਦੇ ਬਾਵਜੂਦ ਵੀ ਅਜੇ ਤੱਕ ਉਹਨਾਂ ਦੀ ਸੀਟ ਜਿਹੜੀ ਉਹ ਖਾਲੀ ਡਿਕਲੇਅਰ ਨਹੀਂ ਕੀਤੀ। ਇਹਦੇ ਸੰਬੰਧ ਵਿੱਚ ਇੱਕ ਜਿਹੜੀ ਪਟੀਸ਼ਨ ਹਾਈ ਕੋਰਟ 'ਚ ਵੀ ਗਈ ਹੈ।
ਸਹੀ ਜੀ
ਹਾਈ ਕੋਰਟ ਨੇ ਵੀ ਸਪੀਕਰ ਸਾਹਿਬ ਨੂੰ ਪੁੱਛਿਆ ਵੀ ਤੁਸੀਂ ਕਿੰਨੀ ਦੇਰ 'ਚ ਇਹਦਾ ਫੈਸਲਾ ਕਰੋਗੇ, ਦੱਸੋ ਫੈਸਲਾ ਕੀ ਕਰਨਾ ਹੈ।
ਜੀ।
ਇਹਦੇ 'ਚ ਇੱਕ ਕਾਨੂੰਨ ਇਹ ਵੀ ਹੈ ਕਿ ਜਦੋਂ ਚੋਣਾਂ ਦੇ ਵਿੱਚ ਛੇ ਮਹੀਨੇ ਰਹਿ ਜਾਣ ਤਾਂ ਫੇਰ ਜਿਹੜੀ ਹੈਗੀ ਚੋਣ ਨਹੀਂ ਹੁੰਦੀ ਦੁਬਾਰਾ।
ਜੀ,
ਹੁਣ ਇਹ ਮੇਰੇ ਖਿਆਲ ਮੁਤਾਬਕ ਜਾਂ ਤਾਂ ਇੱਕ ਸਟ੍ਰੈਟਜੀ ਹੋਣੀ ਹੈ ਕਿ ਆਪਾਂ ਇਹਨੂੰ ਵਧਾ ਕੇ ਲਮਕਾਉਂਦੇ ਲਮਕਾਉਂਦੇ ਛੇ ਮਹੀਨੇ ਤੱਕ ਲੈ ਜਾਓ, ਜਦੋਂ ਛੇ ਮਹੀਨੇ ਰਹਿ ਗਏ ਤੇ ਫਿਰ ਕਿਹਨੇ ਚੋਣ ਕਰਾਉਣੀ ਹੈ, ਇਹ ਗੱਲ ਕੋਈ ਅੱਜ ਦੀ, ਫਿਰ ਅਸੀਂ ਕਹਿ ਦਿੰਦੇ ਕਿ ਇਹ ਇਹਨਾਂ ਦੀ ਨਹੀਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੋਇਆ, ਇਹ ਕਾਂਗਰਸ ਵੇਲੇ ਵੀ ਹੋਇਆ ਸੀ।
ਹੂੰ ਵਧਾ ਕੇ ਲੈ ਜਾਓ, ਕਿਹਨੇ ਕਿਹਨੇ ਇਹ ਆਪਦੇ ਕਾਂਗਰਸ ਵੇਲੇ
ਕਾਂਗਰਸ ਵੇਲੇ ਵੀ ਮਿਸਟਰ ਸੁਖਪਾਲ ਸਿੰਘ ਖਹਿਰਾ ਨੇ ਆਪਣਾ ਅਸਤੀਫਾ ਦਿੱਤਾ ਸੀ ਆਮ ਆਦਮੀ ਪਾਰਟੀ ਤੋਂ, ਔਰ ਅਸਤੀਫਾ ਸਪੀਕਰ ਸਾਹਿਬ ਕੋਲੇ ਆ ਗਿਆ ਸੀ।
ਦੇ ਦਿੱਤਾ ਸੀ।
ਲੇਕਿਨ ਉਸ ਵੇਲੇ ਦੇ ਸਪੀਕਰ ਸਾਹਿਬ ਕੇਪੀ ਰਾਣਾ ਸਾਹਿਬ ਨੇ ਉਹਨਾਂ ਦਾ ਅਸਤੀਫਾ ਪ੍ਰਵਾਨ ਹੀ ਨਹੀਂ ਕੀਤਾ ਸੀ ਤੇ ਖਹਿਰਾ ਸਾਹਿਬ ਜਿਹੜੇ ਹੈਗੇ ਆ, ਉਹ ਪੂਰੀ ਜਿਹੜੀ ਹੈਗੀ ਐਮਐਲਏ ਰਹਿ ਕੇ ਤੇ ਜਿਹੜੀ ਉਹਦੀ ਉਹਨਾਂ ਦੀਆਂ ਸਹੂਲਤਾਂ, ਪੈਨਸ਼ਨ ਵਗੈਰਾ ਉਹ ਲੈਣ ਦੇ ਸਮਰੱਥ ਹੋ ਗਏ।
ਸ਼ਿਫਟ ਕਰ
ਮੈਨੂੰ ਨਹੀਂ ਪਤਾ ਲੈਂਦੇ ਕਿ ਨਹੀਂ ਲੈਂਦੇ, ਲੇਕਿਨ ਉਹ ਲੈਣ ਦੇ ਸਮਰੱਥ ਹੋ ਗਏ ਹੈ।
ਸਮਰੱਥ ਲੈਂਦੇ ਆ।
ਇਸ ਲਈ ਉਹ ਕਹਿੰਦੇ ਹੁੰਦੇ ਨੇ ਵੀ ਜਿਹਦਾ ਤਪ ਤੇਜ ਹੁੰਦਾ, ਜਿਹਦਾ ਜ਼ੋਰ ਹੁੰਦਾ ਹੈ, ਉਹ ਫਿਰ ਪੋਜੀਸ਼ਨ ਨੂੰ ਆਪਣੇ ਹੱਕ ਵਿੱਚ ਇਸਤੇਮਾਲ ਕਰਦਾ ਹੈ। ਹੁਣ ਵੇਖਣਾ ਲਾਲਪੁਰਾ ਸਾਹਿਬ ਵਾਲੇ ਮਾਮਲੇ 'ਚ ਅੱਗੇ ਕੀ ਹੁੰਦਾ, ਪਰ ਮੇਰੇ ਖਿਆਲ ਮੁਤਾਬਕ ਜਦੋਂ ਇੱਕ ਅਦਾਲਤ 'ਚੋਂ ਕੈਦ ਹੋ ਗਈ ਤੇ ਉੱਪਰਲੀ ਅਦਾਲਤ ਨੇ, ਹਾਈ ਕੋਰਟ ਨੇ ਉਹਦੀ ਜਿਹੜੀ ਹੈ ਪਟੀਸ਼ਨ ਰੱਦ ਕਰਕੇ ਉਹਦੀ ਜਿਹੜੀ ਕਨਵਿਕਸ਼ਨ ਸਟੇ ਨਹੀਂ ਕੀਤੀ, ਤਾਂ ਮਤਲਬ ਇਹ ਹੈ ਕਿ ਉਹ ਸੀਟ ਹੁਣ ਖਾਲੀ ਹੈ। ਸਪੀਕਰ ਸਾਹਿਬ ਤੇ ਨਿਰਭਰ ਹੈ ਕਿ ਉਹਨੂੰ ਖਾਲੀ ਡਿਕਲੇਅਰ ਕਰਦੇ ਕਿ ਨਹੀਂ।
ਕੀ ਫੈਸਲਾ ਦਿੰਦੇ। ਧੰਨਵਾਦ ਜੀ ਢਿੱਲੋਂ ਸਾਹਿਬ, ਤੁਸੀਂ ਢਿੱਲੋਂ ਸਾਹਿਬ ਨਾਲ ਗੱਲਬਾਤ ਕੀਤੀ, ਵਿਚਾਰਾਂ ਸੁਣੀਆਂ ਢਿੱਲੋਂ ਸਾਹਿਬ ਦੀਆਂ, ਤੇ ਮੈਨੂੰ ਤੇ ਢਿੱਲੋਂ ਸਾਹਿਬ ਨੂੰ ਦਿਓ ਇਜਾਜ਼ਤ। ਸਾਡਾ ਪੇਜ, YouTube channel ਤੇ Instagram follow ਜ਼ਰੂਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।